ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਜਾਬੀ ਨਿਵਾਸੀਆਂ, ਪੰਜਾਬ ਦੇ ਨਿਵਾਸੀਆਂ ਨੂੰ, ਸਮੂਹ ਦੇਸਾਂ ਵਿਦੇਸਾਂ ਵਿੱਚ ਵਸਦੇ ਸਿੱਖ ਪਰਿਵਾਰਾਂ ਨੂੰ ਤੇ ਸਿੱਖ ਸੰਗਤਾਂ ਨੂੰ ਇਹ ਭਲੀ ਭਾਂਤ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਇਹ ਨਸ਼ੇੜੀ ਹਾਕਮ ਜਿਹੜੇ ਆ, ਇਹ ਕਈ ਤਰ੍ਹਾਂ ਦੇ ਹੱਥ ਕੰਡੇ ਵਰਤ ਰਹੇ ਨੇ। ਇਹਨਾਂ ਨੇ ਥੋੜ੍ਹੇ ਕੱਲ੍ਹ ਪਰਸੋਂ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਨੂੰ ਚਾਰ ਗ੍ਰਾਮ ਨਸ਼ੇ ਦੇ ਨਾਲ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਜਿਹੜਾ ਆਪ ਹਾਕਮ ਨਸ਼ੇੜੀ ਹੋਵੇ, ਉਹ ਦੂਸਰਿਆਂ ਦੇ ਉੱਤੇ ਨਸ਼ੇ ਦੇ ਕੇਸ ਪਾਵੇ, ਕਿੰਨੀ ਕੁ ਗੱਲ ਫੱਬਦੀ ਆ। ਇਹ ਸਾਰਾ ਸੰਗਤ ਨੂੰ ਭਲੇ ਭਾਂਤ ਜਾਣੂ ਹੋ ਜਾਣਾ ਚਾਹੀਦਾ ਇਸ ਗੱਲ ਤੋਂ। ਇਸ ਗੱਲ ਤਾਂ ਅਸੀਂ ਪਹਿਲਾਂ ਹੀ ਆਪਾਂ ਸਾਰਿਆਂ ਨੂੰ ਪਤਾ ਹੀ ਆ, ਪਹਿਲਾਂ ਅੱਜ ਤੋਂ ਕੁਛ ਸਮਾਂ ਪਹਿਲਾਂ ਭਾਈ ਪਰਮਿੰਦਰ ਸਿੰਘ ਝੋਟਾ ਦੇ ਉੱਤੇ ਇਹਨਾਂ ਨੇ ਨਸ਼ੇ ਦਾ ਹੀ ਕੇਸ, ਨਸ਼ੇ ਦਾ ਨਸ਼ਾ ਬੰਦ ਕਰਾਉਣ ਵਾਸਤੇ ਗਿਆ, ਉਹਨੇ ਨਸ਼ਾ ਫੜਿਆ, ਕੈਪਸੂਲ ਫੜੇ ਆ, ਵੀਡੀਓ ਵਾਇਰਲ ਕੀਤੀ, ਫਿਰ ਵੀ ਉਸੇ ਹੀ ਬੰਦੇ ਦੇ ਉੱਤੇ ਨਸ਼ੇ ਦਾ ਕੇਸ ਪਾ ਤਾ। ਉਹਦੇ ਤੋਂ ਬਾਅਦ ਭਾਨਾ ਸਿੱਧੂ ਦੇ ਉੱਤੇ ਨਸ਼ੇ ਦਾ ਕੇਸ ਪਾ ਤਾ, ਚੈਨੀ ਲੁੱਟਣ ਦਾ ਕੇਸ ਪਾ ਤਾ, ਬਾਅਦ ਫਿਰ ਇਹਨਾਂ ਨੂੰ ਕੇਸ ਵਾਪਸ ਲੈਣੇ ਪਏ। ਇਹ ਝੂਠੇ ਹਾਕਮ ਆ ਜਿਹੜੇ ਨਸ਼ੇੜੀ ਹਾਕਮ ਆ, ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹਨਾਂ ਨੂੰ ਪਤਾ ਵਾ ਵੀ ਇੱਥੇ ਔਰੰਗਜ਼ੇਬ ਵਰਗੇ ਨਹੀਂ ਰਹਿ ਰਹਿਣਾ ਇਹਨਾਂ ਨੇ ਵੀ ਨਹੀਂ ਆ, ਇਹਨਾਂ ਦਾ ਬੇੜਾ ਗਰਕ ਹੋਣਾ ਹੀ ਹੋਣਾ ਵਾ, ਪਰ ਓੜਕ ਸੱਚ ਰਹਿਣੀ ਹੀ ਰਹਿਣੀ ਆ। ਪਰ ਇਹ ਹਾਕਮ ਹੈ ਜਿਹੜਾ ਆਪਣੇ ਹੱਥ ਕੰਡੇ ਵਰਤਾਉਣਾ, ਜਿਹੜਾ ਵੀ ਕੁਰਸੀ ਦੇ ਉੱਤੇ ਬਹਿ ਜਾਂਦਾ ਨਾ, ਜਦੋਂ ਬਾਦਲ ਬੈਠਾ ਸੀ ਉਦੋਂ ਸੁਖਬੀਰ ਕਹਿੰਦਾ ਵੀ ਖਣੀ ਮੇਰੇ ਤੋਂ ਬਗੈਰ ਉਹ ਕਿਸੇ ਨੇ ਰਾਜ ਕਰਨਾ ਹੀ ਨਹੀਂ ਆ। ਤੇ ਅੱਜ ਇਹ ਬਹਿ ਗਿਆ ਨਸ਼ੇੜੀ ਕੱਲ੍ਹ ਦਾ, ਇਹ ਕਹਿੰਦਾ ਵੀ ਮੇਰੇ ਤੋਂ ਬਗੈਰ ਖਣੀ ਪਤਾ ਨਹੀਂ ਮੈਂ ਹੀ ਹੁਣ ਸਾਰੀ ਉਮਰ ਮੈਂ ਹੀ ਰਾਜ 'ਤੇ ਬੈਠੇ ਰਹਿਣਾ। ਇਹ ਕਈ ਵਾਰੀ ਰਾਜ ਆਏ ਤੇ ਕਈ ਵਾਰੀ ਗਏ, ਕਈ ਜ਼ਕਰੀਏ ਇੱਥੇ ਆਏ, ਕਈ ਦਰਬਾਰੇ ਆਏ, ਕਈ ਬੇਅੰਤੇ ਆਏ, ਕਈ ਆਉਣੇ ਆ ਤੇ ਕਈ ਜਾਣੇ ਆ, ਪਰ ਤੂੰ ਆ ਬਾਜ ਰੱਖੀ, ਤੇਰਾ ਹਾਲਾਤ ਜਿਹੜੇ ਕਿ ਜਿਹੜੇ ਔਰੰਗਜ਼ੇਬ ਤੋਂ ਮਾੜੇ ਹੋਣੇ ਜੇ ਤੂੰ ਇਹੋ ਜਿਹੇ ਸਿੱਖਾਂ ਦੇ ਨਾਲ ਇਹੋ ਜਿਹੇ ਪੰਗੇ ਲਏਗਾ ਤੇ ਸਿੱਖਾਂ 'ਤੇ ਅੱਤਿਆਚਾਰ ਕਰੇਗਾ। ਭਾਈ ਅੰਮ੍ਰਿਤਪਾਲ ਸਿੰਘ ਦੀ ਛਵੀ ਜਿਹੜੀ ਖਾਲਸਾ ਵੀਰ ਦੇ ਵਿੱਚ ਬਣੀ ਸੀ, ਉਹਨੂੰ ਖਰਾਬ ਕਰਨ ਵਾਸਤੇ ਅੱਜ ਇਹ ਨਸ਼ੇੜੀ ਸਰਕਾਰ ਨੇ ਕਈ ਪੂਹਲੇ ਪੈਦਾ ਕਰਤੇ ਆ। ਪੂਹਲੇ ਬਾਣੇ ਦੇ ਵਿੱਚ ਪੂਹਲੇ ਇਹੋ ਜਿਹਾ ਬਕਵਾਸ ਕਰ ਰਹੇ ਵੀ ਅਸੀਂ ਇਹ ਨਸ਼ਾ ਪੀਂਦੇ ਵੇਖੇ ਆ। ਦੁਰ ਲਾਹਨਤ ਆ ਤੁਹਾਡੇ ਬਾਣੇ ਪਾਉਣ ਦੇ ਉੱਤੇ। ਉਹ ਤੁਹਾਡੇ ਦੇ ਬਾਣੇ ਵਾਲੇ ਅਸੀਂ ਪ੍ਰੂਫ ਦੇ ਸਕਦੇ, ਤੁਹਾਡੇ ਬਾਣੇ ਜਿਨ੍ਹਾਂ ਨੇ ਪਵਾਏ ਆ, ਉਹਨਾਂ ਨੂੰ ਤੁਸੀਂ ਨਸ਼ੇ ਵੇਚਣ ਲਾਇਆ ਬਾਣਿਆਂ ਵਾਲਿਆਂ ਦੇ ਉੱਤੇ। ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਤੇ ਤਾੜਨਾ ਵੀ ਕਰੂੰਗਾ ਵੀ ਆਪ ਨਸ਼ੇ ਦੇ ਬਾਜ ਆ ਜਾਓ, ਵੇਚਣਾ ਤੋਂ ਹਰਕਤਾਂ ਤੋਂ ਬਾਜ ਆ ਜਾਓ, ਬਾਣੇ ਨੂੰ ਦਾਗ ਨਾ ਲਾਓ। ਜੇ ਬਾਣੇ ਨੂੰ ਦਾਗ ਨਾ ਲਾਏ ਤੁਹਾਨੂੰ ਲੇਖਾ ਦੇਣਾ ਪਊਗਾ। ਬਾਣੇ ਦੇ ਉੱਤੇ ਦਾਗ ਲਾ ਰਹੇ, ਨਸ਼ਾ ਵੇਚ ਰਹੇ ਇਹਨਾਂ ਦੇ ਜਿਹੜੇ ਝਾੜੂ ਪਾਰਟੀ ਦੇ ਬੰਦੇ ਆ, ਉਹ ਵੀ ਬਾਜ ਆ ਜਾਣ। ਤੇ ਜਿਹੜੇ ਬਾਣਾ ਪਾ ਕੇ ਪੂਹਲੇ ਵਾਲੀਆਂ ਕਰਤੂਤਾਂ ਕਰਦੇ ਕਰਦੇ ਵੀ ਸਿੱਖ ਪੰਥ ਦੇ ਹੀਰੇ ਨੂੰ, ਕੌਮ ਦੇ ਹੀਰੇ ਨੂੰ, ਅੱਜ ਦੇ ਐਮ ਪੀ ਨੂੰ ਬਦਨਾਮ ਕਰਨ ਦੀਆਂ ਕੋਝੀਆਂ ਹਰਕਤਾਂ ਕਰ ਰਹੇ, ਉਹ ਬਾਜ ਆ ਜਾਣ ਤੇ ਨਹੀਂ ਤੇ ਫਿਰ ਇਹਨਾਂ ਦੇ ਛਿੱਟੇ ਗੰਭੀਰ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।